ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਅਮਰ ਬਾਈ ਦੀ। ਬੀਤੇ ਦਿਨ ਅੰਮ੍ਰਿਤਸਰ ਚ ਇੱਕ ਨੌਜਵਾਨ ਨੇ ਬਾਬਾ ਭੀਮ ਰਾਓ ਅੰਬੇਡਕਰ ਦੇ ਬੁੱਤ ਤੇ ਚੜ੍ਹ ਕੇ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਅੱਜ ਵਾਲਮੀਕੀ ਸਮਾਜ ਵੱਲੋਂ ਅੰਮ੍ਰਿਤਸਰ ਦੇ ਪੰਡੋਰੀ ਪੁਲ ਤੇ ਰੋਸ ਧਰਨਾ ਦਿੱਤਾ ਗਿਆ, ਜਿਸ ਦੌਰਾਨ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਪ੍ਰਧਾਨ ਸੁਰਜੀਤ ਪਲਵਾਨ ਅਤੇ ਦਿਹਾਤੀ ਪ੍ਰਧਾਨ ਰਾਜਾ ਪਹੁੰਚੇ। ਧਰਨੇ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਨੇ ਬਹੁਤ ਵਧੀਆ ਕੰਮ ਕੀਤਾ ਹੈ ਅਤੇ ਦੋਸ਼ੀ ਨੂੰ ਸਖਤ ਸਜ਼ਾ ਦਿੱਤੀ ਜਾਵੇ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਕਾਰਨ ਪੰਡੋਰੀ ਪੁਲ ਵਿਖੇ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ, ਜਦਕਿ ਸੰਤ ਮਲਕੀਤ ਨਾਥ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿਸ ਤਰ੍ਹਾਂ ਦੇ ਦਿਓ?
ਹਾਂਜੀ, ਜੈ ਵਾਲਮੀਕੀ। ਕੱਲ ਜੋ ਘਟਨਾ ਹੋਈ ਆ, ਬਹੁਤ ਹੀ ਮੰਦਭਾਗੀ ਆ। ਉਸ ਰੋਸ ਦੇ ਵਿੱਚ ਜਿਹੜਾ ਉਹ ਕੱਲ ਬੰਦ ਦੀ ਕਾਲ ਦਿੱਤੀ ਸੀ, ਅੱਜ ਪੂਰਨ ਤੌਰ ਤੇ ਜਿਹੜਾ ਉਹ ਭੰਡਾਰੀ ਪੁਲ ਤੇ ਅੰਮ੍ਰਿਤਸਰ ਜਿਹੜਾ ਉਹ ਬੰਦ ਕੀਤਾ ਗਿਆ ਵਾ, ਕਿਉਂਕਿ ਉਹਦੇ ਵਿੱਚ ਸਾਧ ਸੰਗਤ ਨੂੰ ਅਪੀਲ ਕਰਦੇ ਆ ਕਿ ਜਿਹੜਾ ਬੰਦ ਦੀ ਕਾਲ ਦਿੱਤੀ ਉਹਦੇ ਵਿੱਚ ਪੂਰਾ ਪੂਰਾ ਜਿਹੜਾ ਉਹ ਸਾਥ ਦੇਣ, ਕਿਉਂਕਿ ਜਿਹੜਾ ਦੋਸ਼ੀਆਂ ਨੂੰ ਅਸੀਂ ਸਜ਼ਾ ਦਵਾ ਸਕੀਏ, ਕਿਉਂਕਿ ਸਾਰੇ ਸਮਾਜ ਦੀ ਜਿਹੜੀ ਉਹ ਮੰਗ ਕੀਤੀ ਗਈ ਆ ਕਿ ਇਸ ਦੋਸ਼ੀ ਨੂੰ ਜਿਹੜੀ ਉਹ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੇ ਅਗਰ ਪ੍ਰਸ਼ਾਸਨ ਸਾਡੀ ਗੱਲ ਨਹੀਂ ਮੰਨਦਾ, ਅੱਗੇ ਵਾਸਤੇ ਜਿਹੜਾ ਉਹ ਸੰਘਰਸ਼ ਜਿਹੜਾ ਉਹ ਤੇਜ਼ ਕੀਤਾ ਜਾਊਗਾ ਜਾਂ ਤਿੰਨ ਤਰੀਕ ਨੂੰ ਜਿਹੜਾ ਪੰਜਾਬ ਬੰਦ ਕੀਤਾ ਜਾਊਗਾ।
ਇਹ ਜਿਹੜਾ ਧਰਨਾ ਵਾ ਕਿੰਨੇ ਤੱਕ ਚੱਲੇਗਾ ਯਾਰ?
ਇਹ ਹੁਣ ਕਮਿਸ਼ਨਰ ਸਾਹਿਬ ਆ ਰਿਹਾ ਵਾ, ਉਹਨਾਂ ਨਾਲ ਗੱਲਬਾਤ ਕਰਕੇ ਫਿਰ ਦੇਖਦੇ ਆ ਕੀ ਕਹਿੰਦੇ ਆ, ਕੀ ਉਹਨਾਂ ਐਫ ਆਈ ਆਰ ਕੀਤੀ, ਕੀ ਉਹਨਾਂ ਦੇ ਧਾਰਾ ਲਾਈ ਆ, ਕਿਹੜਾ ਕਿਹੜਾ ਬੰਦਾ ਉਹਨਾਂ ਨੂੰ ਹਥੌੜਾ ਦੇਣ ਵਾਲਾ ਵਾ, ਉੱਥੇ ਕਿਹੜਾ ਕਿਹੜਾ ਬਰੀਕੀ ਦੇ ਵਿੱਚ ਜਾਂਚ ਜਿਹੜੀ ਉਹ ਕੀਤੀ ਜਾਵੇ।
ਹਾਂਜੀ ਪ੍ਰਧਾਨ ਸਾਹਿਬ, ਅੱਜ ਜਿਹੜਾ ਧਰਨੇ ਪ੍ਰਦਰਸ਼ਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਬਾਰੇ?
ਆ ਬਹੁਤ ਹੀ ਅੱਜ ਮਾੜੀ ਘਟਨਾ ਵਾਪਰੀ ਆ। ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ ਹੈ, ਬਾਬਾ ਅੰਬੇਦਕਰ ਨੇ, ਉਹਨਾਂ ਦਾ ਜਿਹੜਾ ਇਹ ਫੋਟੋ ਆ ਤੋੜਨ ਦੀ ਕੋਸ਼ਿਸ਼ ਕੀਤੀ ਆ। ਇਹਦੇ ਪਿੱਛੇ ਏਜੰਸੀਆਂ ਦਾ ਹੱਥ ਆ। ਇਹ ਏਜੰਸੀਆਂ ਇਹੋ ਜਿਹੇ ਕੰਮ ਕਰਾਉਂਦੀਆਂ ਨੇ ਕਿ ਪੰਜਾਬ ਨੂੰ ਸੁੱਖ ਸ਼ਾਂਤੀ ਦੇ ਵਿੱਚ ਨਹੀਂ ਰਹਿਣ ਦੇਣਾ ਚਾਹੁੰਦੀਆਂ। ਇਸ ਕਰਕੇ ਅੱਜ ਅਸੀਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ ਕਿ ਇਹ ਬਹੁਤ ਮਾੜੀ ਗੱਲ ਹੈ।
ਸਰਕਾਰ ਦੀ ਕਿਸ ਤਰ੍ਹਾਂ ਦੇਖਦੇ ਹੋ ਕੰਮ ਕੀ ਨੂੰ?
ਸਰਕਾਰ ਤੁਸੀਂ ਵੇਖ ਹੀ ਰਹੇ ਹੋ, ਸਰਕਾਰ ਦਾ ਕੋਈ ਅਰੇਂਜਮੈਂਟ ਹੁੰਦਾ ਤੇ ਇਹੋ ਜਿਹੇ ਇਹੋ ਜਿਹੀ ਅਣਸੁਖਾਵੀਂ ਘਟਨਾ ਨਹੀਂ ਹੋਣੀ ਚਾਹੀਦੀ, ਇਹੋ ਜਿਹੀਆਂ ਘਟਨਾ ਨਹੀਂ ਹੋਣੀਆਂ ਚਾਹੀਦੀਆਂ, ਕਿਉਂ ਇਸ ਇਹਦੇ ਨਾਲ ਸਾਡੇ ਹਿੰਦੁ ਪੰਜਾਬ ਦਾ ਜਿਹੜਾ ਇਹ ਮਾਹੌਲ ਖਰਾਬ ਹੋ ਸਕਦਾ।
ਪਰ ਇੱਕ ਬੰਨੇ ਗਣਤੰਤਰ ਦਿਵਸ ਮਨਾਇਆ ਜਾਂਦਾ ਪੂਰੇ ਦੇਸ਼ ਵਿੱਚ, ਕੋਈ ਸਿਕਿਉਰਿਟੀ ਨੂੰ ਲੈ ਕੇ ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ? ਉਧਰ ਬਾਬਾ ਸਾਹਿਬ ਦੀ ਇਸ ਤਰ੍ਹਾਂ ਬੇਅਦਬੀ ਹੁੰਦੀ ਆ ਮੂਰਤੀ ਨਾਲ।
ਤੇ ਜਿਹੜੀ ਬੇਅਦਬੀ ਹੋ ਰਹੀ ਆ, ਵੇਖੋ ਜਿਹਨੇ ਵੀ ਕੀਤੀ ਆ, ਉਹ ਬਹੁਤ ਹੀ ਅੱਗੇ ਕਹਿ ਚੁੱਕੇ, ਬਹੁਤ ਮਾੜੀ ਘਟਨਾ, ਇਹ ਨਹੀਂ ਹੋਣੀ ਚਾਹੀਦੀ। ਕਿਸੇ ਵੀ ਧਰਮ ਦਾ ਜਿਹੜਾ ਵਾ, ਕਿਸੇ ਦੇ ਧਰਮ ਦੇ ਉੱਤੇ ਵੀ ਨਹੀਂ ਇਹੋ ਜਿਹਾ ਕੰਮ ਹੋਣਾ ਚਾਹੀਦਾ, ਸਾਰਿਆਂ ਦਾ ਸਤਿਕਾਰ ਹੋਣਾ ਚਾਹੀਦਾ।
ਹਾਂਜੀ।
ਹੂੰ ਹਾਂਜੀ
ਹਾਂਜੀ, ਦੱਸ ਦਿਓ ਅੱਜ ਧਰਨੇ ਤੇ ਪ੍ਰਦਰਸ਼ਨ ਪਹੁੰਚੇ ਹੋ।
ਵੇਖੋ ਜੀ, ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਆ। ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਮੂਰਤੀ ਤੋੜਨ ਦੇ ਨਾਲ ਨਾਲ ਜਿੱਥੇ ਲਾਗੇ ਸੰਵਿਧਾਨ ਦੀਆਂ ਕਿਤਾਬਾਂ ਪਈਆਂ ਸੀ, ਉਹਨਾਂ ਨੂੰ ਵੀ ਸਾੜ ਫੂਕ ਕੀਤਾ ਗਿਆ ਵਾ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹੀ ਆ। ਜਿਹੜੇ ਵੀ ਬੰਦਿਆਂ ਨੇ ਇਹ ਕੰਮ ਕੀਤਾ ਵਾ, ਉਹਨੂੰ ਪ੍ਰਸ਼ਾਸਨ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਆ। ਇਹ ਇੱਕ ਬਹੁਤ ਵੱਡੀ ਬੇਅਦਬੀ ਦੀ ਘਟਨਾ ਹੋਈ ਆ। ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰ ਸਾਂਝ ਨੂੰ ਖਤਮ ਕਰਨ ਵਾਸਤੇ, ਉਹਦਾ ਨੁਕਸਾਨ ਪਹੁੰਚਾਉਣ ਵਾਸਤੇ, ਪੰਜਾਬ ਨੂੰ ਲਾਂਬੂ ਲਾਉਣ ਵਾਸਤੇ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਜਿਹੜਾ ਕਦਮ ਆ, ਇਹ ਬਹੁਤ ਹੀ ਮੰਦਭਾਗਾ ਵਾ। ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਹੋਣਾ ਚਾਹੀਦਾ ਵਾ। ਇਹ ਜਿਹੜੇ ਵੀ ਕਿਸੇ ਨੇ ਅਕਿਰਤ ਇਨਸਾਨ ਨੇ, ਕੱਲ੍ਹ ਇੱਕ ਤੇ ਮੌਕੇ ਤੇ ਫੜਿਆ ਗਿਆ, ਇੱਕ ਜਾਂ ਦੋ ਦੋਸ਼ੀ ਅਜੇ ਵੀ ਭਗੌੜੇ ਨੇ। ਅਸੀਂ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਦੋਸ਼ੀਆਂ ਨੂੰ ਤੁਰੰਤ ਫੜ ਕੇ ਉਹਨਾਂ ਦੇ ਸਖਤ ਧਾਰਾਵਾਂ ਲਾ ਕੇ ਪਰਚਾ ਦਰਜ ਕਰਕੇ ਤੇ ਘੱਟੋ ਘੱਟ ਫਾਂਸੀ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਆ। ਅੱਜ ਸਾਰਾ ਹੀ ਸਮਾਜ, ਵਾਲਮੀਕ ਸਮਾਜ, ਸਾਰੇ ਧਰਮਾਂ ਦੇ ਲੋਕ ਭੰਡਾਰੀ ਪੁਲ ਤੇ ਇਕੱਠੇ ਹੋਏ ਆ। ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਇਹ ਕਰਕੇ ਸਰਕਾਰ ਨੂੰ ਇਹਨਾਂ ਦੋਸ਼ੀਆਂ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਵੱਡੀ ਪੱਧਰ ਤੇ ਪਰਚਾ ਦਰਜ ਕਰਨਾ ਚਾਹੀਦਾ।